ਹੈਲੋ ਜੀ, sat sri akal, good morning. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਮਾਰਨਿੰਗ ਦੀ ਪਹਿਲੀ ਚਾਹ ਜਿਹੜੀ ਸਵੇਰ ਦੀ ਉਹ ਬਣ ਰਹੀ ਹੈਗੀ। ਚਾਹ ਦੇ ਵਿੱਚ ਆਪਾਂ ਦੁੱਧ ਪਾਤਾ ਸੀ, ਥੋੜ੍ਹਾ ਕੜਨ ਤੋਂ ਬਾਅਦ ਥੋੜ੍ਹਾ ਟਾਈਮ, ਮਤਲਬ ਦੋ ਤਿੰਨ ਮਿੰਟ ਸੇਕ ਲਵਾਵਾਂਗੇ ਆਪਾਂ ਚਾਹ ਨੂੰ। ਤੇ ਮੈਂ ਦਿਖਾ ਰਹੀ ਸੀ ਤੁਹਾਨੂੰ ਸਵੇਰ ਸਵੇਰ ਦਾ ਟਾਈਮ ਆ ਜਿਹੜਾ, ਮੌਸਮ ਬਹੁਤ ਘੈਂਟ ਮੌਸਮ ਹੁੰਦਾ ਸਵੇਰੇ ਸ਼ਾਮ ਵਧੀਆ ਮੌਸਮ ਹੁੰਦਾ। ਤੇ ਇੱਧਰ ਨਾ ਘਾਹ ਦੇ ਵਿੱਚ ਪੂਰੀ ਤਰੇਲ ਪਈ ਹੋਈ ਸੀ, ਦਿਲ ਕਰ ਰਿਹਾ ਸੀ ਵੀ ਟਹਿਲਾਂ, ਪਰ ਤਰੇਲ ਕਾਫੀ ਜ਼ਿਆਦਾ ਸੀ। ਵੈਸੇ ਤਾਂ ਵਧੀਆ ਹੁੰਦਾ ਤਰੇਲ ਦੇ ਵਿੱਚ ਹੈ ਨਾ, ਗੋਡਿਆਂ ਲਈ ਜਾਂ ਆਪਣੀ ਪੂਰੀ ਬੋਡੀ ਲਈ ਬਹੁਤ ਵਧੀਆ ਹੁੰਦਾ ਵੀ ਜੇਕਰ ਆਪਾਂ ਸਵੇਰੇ ਇਸ ਤਰ੍ਹਾਂ ਘਾਹ ਦੇ ਨੰਗੇ ਪੈਰ ਚੱਲਦੇ ਹਾਂ ਹੈ ਨਾ। ਤੇ ਨਾਲ ਨਾਲ ਬਸ ਮੈਂ ਕਿਹਾ ਜਿੰਨੇ ਟਾਈਮ ਦੇ ਵਿੱਚ ਚਾਹ ਬਣਦੀ ਹੈ, ਜੋ ਵੀ ਕੋਈ ਪੱਤਾ ਮੈਨੂੰ ਇੱਦਾਂ ਦਿਖਦਾ ਹੁੰਦਾ ਨਾ ਕੋਈ ਵੀ ਪਲਾਂਟ ਦਾ ਵੀ ਥੋੜ੍ਹਾ ਸੁੱਕ ਗਿਆ ਜਾਂ ਥੋੜ੍ਹਾ ਪੀਲਾ ਪੈ ਗਿਆ, ਉਹਨੂੰ ਮੈਂ ਫਿਰ ਉੱਥੋਂ ਹਟਾ ਦਿੰਦੀ ਹੁੰਦੀ ਹੈਗੀ। ਅਤੇ ਬਹੁਤ ਸੋਹਣਾ Song of India ਦਾ ਹੈ ਨਾ ਪਲਾਂਟ ਹੋ ਰਿਹਾ ਹੈਗਾ, ਵਧੀਆ ਡਬਲ ਸ਼ੇਡ ਦੇ ਵਿੱਚ ਆ ਇਹ, ਅਤੇ ਗੋਲਡਨ ਅਤੇ ਗ੍ਰੀਨ ਕਲਰ ਦਾ ਡਬਲ ਸ਼ੇਡ ਦੇ ਵਿੱਚ ਹੈ ਨਾ। ਸਵੇਰੇ ਸਵੇਰੇ ਟਾਈਮ ਵਧੀਆ ਲੱਗਦਾ ਜੀ ਪਾਰਕ ਦੇ ਵਿੱਚ, ਸਵੇਰੇ ਟਾਈਮ ਹੀ ਕੰਮ ਹੁੰਦਾ। ਦੁਪਹਿਰ ਦੇ ਟਾਈਮ ਤਾਂ ਦੋ ਤਿੰਨ ਦਿਨਾਂ ਤੋਂ ਬਹੁਤ ਗਰਮੀ ਹੋ ਗਈ। ਦੋ ਤਿੰਨ ਵ ਦਿਨ ਵਧੀਆ ਰਿਹਾ ਸੀ ਮੌਸਮ, ਜਿਵੇਂ ਕਿ ਮੀਂਹ ਪਿਆ ਸੀ ਨਾ ਪਹਿਲਾਂ, ਵਧੀਆ ਰਿਹਾ ਸੀ। ਹੁਣ ਬਹੁਤ ਜ਼ਿਆਦਾ ਗਰਮੀ ਹੋ ਗਈ। ਇੱਕ ਭੈਣ ਪੁੱਛਦੇ ਸੀ ਵੀ ਤੁਹਾਡੇ ਠੰਡ ਹੋ, ਕਹਿੰਦੇ ਸੀਗੇ। ਠੰਡ ਤਾਂ ਦੇਖੋ ਮੀਂਹ ਤੋਂ ਬਾਅਦ ਇੱਕ ਦੋ ਦਿਨ ਹੁੰਦੀ ਆ, ਬਾਕੀ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਹੁਣ ਗਰਮੈਸ਼ ਹੋਈ ਪਈ ਹੈਗੀ। ਇੰਨੀ ਕੁ ਜ਼ਿਆਦਾ ਗਰਮੈਸ਼ ਹੋਈ ਪਈ ਵੀ ਦੁਪਹਿਰ ਟਾਈਮ ਬਾਹਰ ਨਿਕਲਣ ਨੂੰ ਮਨ ਨਹੀਂ ਕਰਦਾ ਹੈਗਾ। ਹਵਾ ਹੁਵਾ ਵੀ ਨਹੀਂ ਚੱਲਦੀ ਹੁੰਦੀ, ਜੇ ਹਵਾ ਚੱਲੇ ਨਾ ਤਾਂ ਫਿਰ ਥੋੜ੍ਹਾ ਜਿਹਾ ਹੋ ਜਾਂਦਾ। ਹਾਂ, ਦੋ ਤਿੰਨ ਦਿਨ ਵਧੀਆ ਠੰਡ ਹੋ ਗਈ ਸੀ, ਜਿਵੇਂ ਕਿ ਮੀਂਹ ਪਿਆ ਨਾ ਉਦੋਂ ਵਧੀਆ ਹੋ ਗਈ ਸੀ। ਅਤੇ ਇੱਧਰ ਦੇਖੋ ਆਪਣੀ ਬੇਰੀ ਨੇ ਵੀ ਬੋਰ ਚੱਕ ਲਿਆ ਜੀ। ਸ਼ਾਇਦ ਹੁਣ ਵਰਤ ਆ ਗਏ, ਮਹੀਨੇ ਤੋਂ ਵੀ ਘੱਟ ਗਏ ਦਿਨ ਵਰਤਾਂ ਦੇ ਵਿੱਚ, ਦੋ ਤਿੰਨ ਦਿਨ ਘੱਟ ਗਏ ਨੇ, ਉਦੋਂ ਤੱਕ ਇਹ ਵਧੀਆ ਬੇਰ ਬਣ ਜਾਣਗੇ। ਜਿਵੇਂ ਕਿ ਵਰਤਾਂ ਦੇ ਵਿੱਚ ਆਪਾਂ ਜਿਹੜਾ ਕਰੂਆ ਭਰਦੇ ਹਾਂ, ਉਦੋਂ ਬੇਰਾਂ ਦੀ ਜ਼ਰੂਰਤ ਪੈਂਦੀ, ਉਦੋਂ ਮੈਂ ਘਰ ਦੇ ਬੇਰ ਹੀ ਰੱਖਦੀ ਹੁੰਦੀ ਹੈਗੀ ਨਾ। ਉਦੋਂ ਤੱਕ ਇਹ ਵਧੀਆ ਕਾਫੀ ਮਤਲਬ ਸਾਈਜ਼ ਵੀ ਵੱਡਾ ਹੋ ਜਾਂਦਾ ਗਾ। ਮੈਂ ਕਿਹਾ ਚਲੋ ਸਵੇਰੇ ਸਵੇਰੇ ਟਾਈਮ ਤੁਹਾਨੂੰ ਇੱਕ ਝਲਕ ਪਾਰਕ ਦੀ ਦਿਖਾ ਦਈਏ।
ਹੈਲੋ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਲਓ ਜੀ, ਸਵੇਰ ਦਾ ਟਾਈਮ ਆ, ਲੇਟ ਲੇਟ ਸੁੱਤੇ ਸੀਗੇ, ਲੇਟ ਹੀ ਉੱਠਿਆ, ਸੱਤ ਵਜੇ ਅੱਜ ਉੱਠੀ ਆ ਮੈਂ। ਤੇ ਸੱਚ ਆ ਜੋ ਸੱਚ ਆ ਜੀ, ਅੱਜ ਮੈਂ ਸੱਤ ਵਜੇ ਹੀ ਉੱਠੀ ਆ। ਸੱਤ ਵਜੇ ਉੱਠ ਕੇ ਚਾਹ ਬਣਾਈ ਆ ਹੁਣ, ਤੇ ਦੇਖੋ ਚਾਹ ਬਣ ਰਹੀ ਹੈ ਜੀ। ਬਾਹਰ ਦਾ ਤੁਹਾਨੂੰ ਦਿਖਾ ਕੇ ਆਈ ਆ। ਕਲੇਰ ਸਾਹਿਬ ਬੱਚੇ ਹਜੇ ਸੁੱਤੇ ਪਏ ਨੇਗੇ। ਇੱਧਰ ਆ ਛੋਟੇ ਰੂਮ 'ਚ ਪੈ ਗਏ ਸੀਗੇ ਅੱਜ ਤਿੰਨ ਬੱਚੇ ਸਵੇਰੇ, ਦੋ ਦੋਸਤ ਵੀ ਸੀਗੇ ਪਿੰਦਰ ਦੇ, ਤੇ ਉਹ ਇੱਧਰ ਕੂਲਰ ਲਾ ਕੇ ਸੌਂ ਗਏ ਸੀਗੇ। ਲਓ ਜੀ, ਹੁਣ ਮੈਂ ਥੋੜ੍ਹੀ ਜਿਹੀ ਪਹਿਲਾਂ ਪੀ ਲਵਾਂ ਚਾਹ, ਫਿਰ ਲੱਗਦੇ ਕੰਮਾਂ ਕਾਰਾਂ ਤੇ। ਠੀਕ ਆ ਜੀ।
ਲਓ ਜੀ, ਸ਼ਾਮ ਦਾ ਟਾਈਮ ਆ, ਪਤਾ ਨਹੀਂ ਟਾਈਮ ਕਿੰਨਾ ਹੋ ਗਿਆ, ਤੇ ਸਬਜ਼ੀ ਦੀ ਤਿਆਰੀ ਕਰ ਲਈ, ਆਟਾ ਮੈਂ ਗੁੰਨਤਾ, ਜੋਤ ਜਗਾਤੀ ਤੇ ਇੱਥੇ ਲੱਗੀ ਆ ਮੈਂ ਸਕੈਸ, ਯਾਨੀ ਕਿ ਰੂਹ ਅਫਜ਼ਾ ਵਾਲਾ ਜਿਹੜਾ ਸ਼ਰਬਤ ਬਣਾਉਣ ਲੱਗੀ ਆ। ਵੈਸੇ ਸਕੈਸ ਵੀ ਕਹਿ ਦਿੰਦੇ ਇਹਨੂੰ, ਜਾਂ ਊਂ ਤਾਂ ਸ਼ਰਬਤ ਆ, ਉਹ ਬਣਾਉਣੀ ਆ। ਮਨ ਜਿਹਾ ਕਰ ਰਿਹਾ ਸੀ, ਪਤਾ ਨਹੀਂ ਗਲਾ ਜਿਹਾ ਕਿਉਂ ਸੁੱਕੀ ਜਾਂਦਾ, ਗਰਮੈਸ਼ ਜੀ ਬਹੁਤ ਜ਼ਿਆਦਾ ਹੋਈ ਪਈ ਅੱਜ ਵੀ। ਮੈਂ ਕਿਹਾ ਚਲੋ ਬਣਾ ਕੇ ਪੀਂਦੇ ਹਾਂ। ਵੈਸੇ ਵੀ ਇੰਨਾ ਮੈਂ ਹਜੇ ਲਈ ਬੈਠੀ ਆ ਇਹਨੂੰ, ਅੱਧੀ ਬੋਤਲ ਤੋਂ ਘੱਟ ਆ। ਮੈਂ ਕਿਹਾ ਲੱਗੂ ਹੀ ਜਾਊਗਾ, ਮੈਂ ਤੇ ਪਿੰਦਰ ਦੋਨੇ ਪੀਵਾਂਗੇ, ਕਲੇਰ ਸਾਹਿਬ ਹੈ ਨਹੀਂ ਇਸ ਟਾਈਮ ਘਰ। ਤੇ ਆਪਾਂ ਇਹਦੇ ਵਿੱਚ ਕੱਚਾ ਦੁੱਧ ਜਿਹੜਾ ਐਡ ਕਰ ਲਿਆ, ਫਿਲਹਾਲ ਕੱਚਾ ਹੀ ਆਪਣੇ ਕੋਲ, ਉਬਾਲਿਆ ਹੋਇਆ ਨਹੀਂ ਹੈਗਾ। ਚਲੋ ਅੱਜ ਸਰਬਤ ਘੈਂਟ ਬਣੂਗਾ, ਨਾਲ ਕਰੀਮ ਵੀ ਗਈ, ਕਰੀਮ ਵਾਲਾ ਸ਼ਰਬਤ ਅੱਜ ਬਣੂਗਾ, ਕਰੀਮ ਵਾਲਾ ਸ਼ਰਬਤ। ਪਾਣੀ ਆਪਾਂ ਨਾਰਮਲ ਹੀ ਪਾਇਆ, ਥੋੜਾ ਬਹੁਤਾ ਮਿਕਸ ਕਰ ਲਾਂਗੇ, ਥੋੜਾ ਜਿਹਾ ਹਲਕਾ ਜਿਹਾ ਠੰਡਾ। ਦਿਨ ਹੈਗਾ ਅੱਜ ਐਤਵਾਰ, ਤਰੀਕ ਹੈਗੀ ਅੱਜ ਬਾਈ, ਬਾਈ ਸਤੰਬਰ ਆ ਜੀ ਅੱਜ। ਮੇਰਾ ਨਾ ਗਲਾ ਜਿਵੇਂ ਗਲਾ ਮੱਚੀ ਜਾਂਦਾ ਅੰਦਰੋਂ, ਪਿਆਸ ਜੀ, ਗਰਮੈਸ਼ ਜੀ ਹੁੰਦੀ, ਐਵੇਂ ਮੱਚੀ ਜਾਂਦਾ। ਫਿਰ ਮੈਂ ਕਿਹਾ ਚੱਲ ਥੋੜਾ ਜਿਹਾ ਸਰਬਤ ਬਣਾ ਲੈਂਦੇ ਹਾਂ ਵੀ ਥੋੜਾ ਜਿਹਾ ਵਧੀਆ ਲੱਗੂਗਾ। ਪਤਾ ਨਹੀਂ ਕੋਈ ਦਵਾਈ ਦਵਾਈ ਖਾਣ ਕਰਕੇ ਵੀ, ਗਰਮ ਦਵਾਈ ਜਿਵੇਂ ਢੂਹੀ ਦੀ ਵੀ ਗਰਮ ਦਵਾਈ ਖਾਧੀ ਹੈ ਨਾ ਮੈਂ, ਉਹਦੇ ਕਰਕੇ ਹੋ ਗਿਆ, ਇਹ ਚੀਜ਼ ਵੀ ਹੋ ਸਕਦੀ ਹੈਗੀ। ਲਓ ਜੀ, ਬਣ ਕੇ ਤਿਆਰ ਆਪਣਾ ਸਰਬਤ ਆ, ਰੱਖ ਦਈਏ ਆਪਾਂ। ਓਹ ਹੋ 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 ਹੋ, ਮਾਈ ਗੋਡ ਮਾਈ ਗੋਡ, ਮੈਂ ਧੋਣੀ ਪਊ ਚਾਹ ਪਾਉਂਦੀ। ਮੈਨੂੰ ਥੱਲੇ ਬਸ ਛਿਪਕਲੀਆਂ ਦਾ ਡਰ ਤੋਂ ਮੈਂ ਕੋਈ ਵੀ ਚੀਜ਼ ਨਹੀਂ ਲਾਉਂਦੀ ਹੈਗੀ ਜਿਹੜੀ ਥੱਲੇ ਡਿੱਗ ਜੇ ਕਿਚਨ ਤੇ ਇਹਦੇ ਸਲੈਬ ਤੇ। ਜੇ ਤਾਂ ਸਾਫ਼ ਕਰਿਆ ਹੋ ਤਾਂ ਮੈਂ ਚੱਕ ਲੈਂਦੀ ਹਾਂ, ਨਹੀਂ ਮੈਂ ਫਿਰ ਉਸ ਚੀਜ਼ ਨੂੰ ਉਹ ਕਰਦੀ ਹਾਂ, ਧੋ ਕੇ ਹੀ ਵਰਤਦੀ ਹਾਂ, ਕਿਉਂਕਿ ਇੱਥੇ ਜ਼ਿਆਦਾਤਰ ਸਾਡੇ ਛਿਪਕਲੀਆਂ ਰਹਿੰਦੀਆਂ ਨੇ। ਇੱਕ ਭੈਣ ਨੇ ਕਿਹਾ ਵੀ ਸੀਗਾ ਵੀ ਤੁਸੀਂ ਆਹ ਪਿਆਜ਼ ਵਾਲਾ ਰੱਖੋ ਹਨਾ ਕੱਟ ਕੇ ਜਾਂ ਪਾਣੀ ਤਾਂ, ਹਾਂ ਪਿਆਜ਼ ਕੱਟ ਕੇ ਰੱਖੋ ਕਿਹਾ ਸੀ, ਉਹਦੇ ਨਾਲ ਵੀ ਆਉਂਦੀਆਂ ਨੇ। ਮੈਂ ਇੱਕ ਦਿਨ ਟਰਾਈ ਵੀ ਕੀਤਾ ਸੀ, ਰੱਖੇ ਵੀ ਸੀਗੇ। ਛੇ ਸੱਤ ਸੌ ਹੋ ਗਿਆ, ਪਰ ਗਰਮੀ ਦੇਖ ਲਓ ਉਨੀ ਹੀ ਉਨੀ ਆ। ਲਓ ਜੀ, ਪੀ ਲਓ ਤੁਸੀਂ ਵੀ ਸਰਬਤ। ਆ ਚੱਕ ਦੀ ਆਪਾਂ ਸਮਾਨ ਤੇ ਬਾਅਦ ਦੇ ਵਿੱਚ ਬੈਠ ਕੇ ਬਾਹਰ ਪੀਂਦੇ ਹਾਂ, ਹਵਾ ਹਾਵੇ ਬਾਹਰ, ਹਵਾ ਵੀ ਹਵਾ ਵੀ। ਲਓ ਜੀ, ਸਰਬਤ ਆਪਾਂ ਬਣਾ ਲਿਆ ਤੇ ਹੁਣ ਜਾ ਕੇ ਸ਼ਾਮ ਨੂੰ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈਗੀ। ਤੇ ਮੌਸਮ ਪੂਰਾ ਗਰਮ, ਅੱਜ ਦੋ ਬੈੱਡ ਸ਼ੀਟਾਂ, ਇੱਕ ਸਿੰਗਲ ਬੈੱਡ ਸ਼ੀਟ, ਇੱਕ ਧੋਤੀ ਸੀਗੀ ਡਬਲ ਬੈੱਡ ਸ਼ੀਟ। ਪਹਿਲਾਂ ਮੈਂ ਕੈਮਰਾ ਸੈੱਟ ਕਰ ਲਵਾਂ, ਫਿਰ ਬੈਠ ਮਿਲਦੇ ਤੁਹਾਨੂੰ ਦੋ ਮਿੰਟ।
ਲਓ ਜੀ, ਬੈਠ ਕੇ ਲੱਗ ਗਈ ਸੀਗੀ ਪੀਣ ਬਾਹਰ ਸਰਬਤ, ਕਿਉਂਕਿ ਅੰਦਰ ਵੀ ਨਹੀਂ ਦੇਖੋ ਸਾਰਾ ਦਿਨ ਬੈਠਿਆ ਜਾਂਦਾ, ਬਾਹਰ ਵੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਕੀ ਕਰੀਏ ਨਾ, ਗਰਮੀ ਘਟਣ ਦਾ ਨਾਮ ਹੀ ਨਹੀਂ ਲੈ ਰਹੀ। ਕਹਿੰਦੇ ਨੇ ਵੈਸੇ ਠੰਡ ਵੀ ਬਹੁਤ ਜ਼ਿਆਦਾ ਪਊਗੀ, ਚਲੋ ਦੇਖਦੇ ਹਾਂ ਕੀ ਬਣੂਗਾ ਅੱਗੇ ਅੱਗੇ।
ਲਓ ਜੀ, ਸਬਜ਼ੀ ਹਜੇ ਬਣਾਉਣ ਦੇ ਵਿੱਚ ਟਾਈਮ ਆ, ਕਿਉਂਕਿ ਟਮਾਟਰ ਨਹੀਂ ਹੈਗੇ, ਪਿੰਦਰ ਟਮਾਟਰ ਲੈਣ ਗਿਆ। ਹੁਣ ਆਪਾਂ ਇੱਕ ਗੇੜਾ ਥੋੜ੍ਹਾ ਛੱਤ ਦਾ ਲਾ ਕੇ ਆਉਂਦੇ ਹਾਂ, ਤੇ ਕਾਫੀ ਦਿਨ ਹੋ ਗਏ ਮੰਜਾ ਚੱਕਿਆ ਇੱਥੋਂ ਪਹਿਲਾਂ ਤਾਂ।
ਤੁਹਾਡੀ ਗੁਆਂਢੀਆਂ ਦੀ ਚੰਗੀ ਨਿਗਾਹ ਹੈ। ਰਾਤ ਸਾਡੇ ਬੰਦੇ ਆ ਗਏ ਸੀ, ਆ ਸੰਦੀਪ ਆ ਗਈ ਇਹਨਾਂ ਦੀ, ਉਹਦੀ ਮੰਮੀ ਬਿਮਾਰ ਹੋਣੀ ਆ। ਆਹਾ ਸੰਦੀਪ ਇੱਧਰਲੀ ਜੈਲੇ ਕੀ ਫੇਰ ਕੀ, ਉਹ ਪ- ਇੱਥੇ ਗ੍ਰਿਲ ਖੜਕਾਈ ਜਾਏ। ਮੈਂ ਤੇਰੇ ਬਾਈ ਨੂੰ ਆਖਿਆ ਆਪਣੇ ਤਾਂ ਜੀ ਬੰਦਾ ਕੋਈ ਖੜਕਾ ਪੂਰਾ ਹੋਇਆ, ਗ੍ਰਿਲ ਨੂੰ ਧੱਕਾ ਮਾਰਨ ਵਾਲੇ ਮਾਸੀ ਮਾਸੀ ਕਰੇ। ਜਦੋਂ ਮੈਂ ਆਈ ਬਾਹਰੇ, ਮੈਂ ਕਿਹਾ ਹਾਂ ਗ੍ਰਿਲ ਦਾ ਖੜਕਾ ਹੋਇਆ, ਮੈਂ ਕਿਹਾ ਬੰਦਾ ਆਪਣੇ ਸੱਚੋਂ ਕੋਈ ਹੈਗਾ। ਫਿਰ ਉਹ ਕਹਿੰਦੀ ਮਾਸੀ ਮੈਂ ਤੁਹਾਡੇ ਘਰ ਕਣੀ ਜਾ ਕਿ ਮੈਂ ਕਿਹਾ ਮਾਸੀ ਵਾਲੀ ਕੌਣ ਹੋਈ? ਗੱਡੀ ਵਿਚਾਰੀ ਰੌਣਕ ਕੇ ਹੋ ਰਹੀ ਸੀ ਰਾਤ ਦਾ। ਉਹ ਉਹਦੀ ਮੰਮੀ ਬਿਮਾਰ ਦੀ, ਪਤਾ ਨਹੀਂ ਤਾਂ ਕਹਿੰਦੇ ਵੀ ਦੋ ਮਹੀਨੇ ਹੋ ਗਏ ਬਿਮਾਰੀ ਪਈ ਆ। ਗੱਡੀ ਫਿਰ ਪਿੰਦਰ ਆਇਆ, ਫਿਰ ਲੈ ਕੇ ਗਿਆ। ਹੋਰ ਪਤਾ ਨਹੀਂ ਹੁਣ ਕਿਵੇਂ ਆ।
ਲਓ ਜੀ, ਆਪਾਂ ਆ ਗਏ ਸੱਤ ਤੇ, ਤੇ ਸਾਡੀ ਸੱਤ ਦਾ ਹੈਗਾ ਬੁਰਾ ਹਾਲ। ਹੋ ਡੰਡੇ ਡੁੰਡੇ ਆ ਕਿੱਥੋਂ ਆ ਗਏ ਪਤਾ ਨਹੀਂ। ਚਲੋ, ਹੋ ਹੋ ਹੋ, ਬਹੁਤ ਜ਼ਿਆਦਾ ਘਾਹ ਹੋਇਆ ਪਿਆ ਸਾਡੇ ਕੋਠੇ ਪੇ ਤੋਂ, ਜੇ ਪੱਟਾਂਗੇ ਹੁਣ ਹਾਏ ਹਾਏ ਡਕਾਰ ਆ ਗਿਆ, ਨੁਕਸਾਨ ਹੀ ਹੋਊਗਾ। ਆ ਦੇਖੋ ਬਹੁਤ ਜ਼ਿਆਦਾ ਘਾਹ ਸਾਡੇ ਕੋਠੇ ਤੇ ਹੋਇਆ ਹੋਇਆ, ਕੱਚਾ ਨਾ ਸਾਡਾ ਕੋਠਾ। ਤੇ ਦਿਖਾਉਣਾ ਤੁਹਾਨੂੰ ਆਲੇ ਦੁਆਲੇ ਦਾ ਵਿਊ ਇੱਧਰ ਘੈਂਟ ਆ, ਪਰ ਸ਼ਾਮ ਨੂੰ ਤੇ ਸਵੇਰੇ ਠੰਡ ਹੁੰਦੀ ਆ, ਜਿਵੇਂ ਬਾਹਰ ਆਪਾਂ ਬਾਈਕ ਤੇ ਕਿਤੇ ਜਾ ਜਾਂਦੇ ਆ ਹਨਾ, ਤਾਂ ਠੰਡ ਲੱਗਦੀ ਹੈਗੀ। ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣੀ ਆ। ਮੇਰੇ ਤੋਂ ਤਾਂ ਆਇਆ ਵੀ ਨਹੀਂ ਜਾਂਦਾ, ਕੋਠੇ ਤੇ ਵੀ ਨਹੀਂ ਆਇਆ ਜਾਂਦਾ, ਇੰਨਾ ਜ਼ਿਆਦਾ ਬਿਜੀ ਹੋ ਗਈ। ਭੱਖੜਾ ਵੀ ਹੋਇਆ ਪਿਆ, ਹਾਏ ਹਾਏ ਹਾਏ। ਕੋਠੇ ਤੇ ਹਵਾ ਚੱਲਦੀ ਹੈ, ਥੱਲੇ ਤਾਂ ਕੁਛ ਵੀ ਨਹੀਂ। ਥੱਲੇ ਤਾਂ ਸਾਡੇ ਦਿਖਾਉਣੇ ਤੁਹਾਨੂੰ ਗੁੰਮ ਆ, ਕੰਧਾਂ ਦੀ ਮਤਲਬ ਓਟ ਹੋਈ ਪਈ ਹੈਗੀ, ਹਵਾ ਵੀ ਨਹੀਂ ਲੱਗਦੀ ਹੈਗੀ। ਦਿਖਾਉਣੇ ਤੁਹਾਨੂੰ ਬੈਕ ਕੈਮਰੇ ਨਾਲ। ਹਰਿਆਲੀ ਤਾਂ ਹੁਣ ਘੱਟ ਹੀ ਰਹਿ ਗਈ ਜੀ, ਜਿਹੜੇ ਨਿੰਮ ਸੀਗੇ ਉਹ ਸੁੱਕ ਗਏ। ਹੁਣ ਤਾਂ ਕਾਫੀ ਨਿੰਮ ਪਿੱਛ ਨੀਚੇ ਤੋਂ ਫੁੱਟੇ ਨੇ, ਉੱਪਰੋਂ ਜਿਹੜੇ ਡਾਹਣੇ ਸੀ ਉਹ ਨਹੀਂ ਫੁੱਟਿਆ। ਤੁਹਾਨੂੰ ਆਹ ਵੀ ਦਿਖਾਉਣੀ ਆ ਮੈਂ ਨਿਸ਼ਾਨ ਕਾ ਨਿੰਮ, ਨੀਚੇ ਤੋਂ ਬਿਲਕੁਲ ਫੁੱਟਿਆ ਕਿ ਉੱਪਰੋਂ ਬਿਲਕੁਲ ਵੀ ਨਹੀਂ ਫੁੱਟਿਆ। ਨੀਚੋਂ ਫੁੱਟ ਗਿਆ, ਉੱਪਰੋਂ ਨਹੀਂ ਫੁੱਟਿਆ ਹੈਗਾ ਨਿਸ਼ਾਨ ਕਾ ਨਿੰਮ। ਤੇ ਇੱਧਰ ਦੇਖੋ ਆਪਣੀ ਬੇਰੀ, ਤੇ ਉਹ ਸਾਹਮਣੇ ਵੀ ਤੁਹਾਨੂੰ ਇੱਕ ਨਿੰਮ ਦਿਖਾਉਣੀ, ਉਹ ਬਿਲਕੁਲ ਦੇਖੋ ਕਿੱਡਾ ਨਿੰਮ ਸੀਗਾ, ਸਾਰਾ ਸੁੱਕ ਗਿਆ। ਸਾਰਿਆਂ ਦੇ ਨਿੰਮ ਲਗਭਗ ਐਵੇਂ ਹੀ ਹੋਏ ਨੇ। ਬਾਕੀ ਸਫੈਦੇ ਸਫੂਦੇ ਤਾਂ ਹੈਗੇ ਨੇ, ਦੇਖੋ ਵਧੀਆ। ਐ ਤਾਂ ਹਰ ਇੱਕ ਦੇ ਘਰ ਇੱਧਰ ਦਰਖਤ ਨੇ, ਸਾਡੇ ਇੱਧਰ ਹਰ ਇੱਕ ਦੇ ਘਰ ਹੈਗੇ ਨੇ ਦਰਖਤ।
ਹੁਣ ਦੂਜੀ ਲੋਟ ਦਿਖਾਵਾਂ ਕੈਮਰਾ ਉਹ ਕਰਕੇ ਇੱਕ ਵਾਰ। ਆ ਆਪਣਾ ਘਰ ਆ ਗਿਆ ਨੀਚਿਓਂ, ਇਸ ਤਰ੍ਹਾਂ ਆਪਣਾ ਘਰ ਦੇਖੋ, ਇੱਧਰ ਦੇਖੋ ਮੌਸਮ ਘੈਂਟ ਆ, ਆਲੇ ਦੁਆਲੇ ਦਿਖਾ ਰਿਹਾ ਤੁਹਾਨੂੰ, ਆਪਣਾ ਕੋਠਾ ਵੀ ਦਿਖ ਗਿਆ ਅੱਜ ਤਾਂ। ਦੇਖੋ ਬਹੁਤ ਬੁਰਾ ਹਾਲ ਹੀ ਹੈਗਾ। ਦੇਖੋ ਜੀ ਸਾਡੀ ਛੱਤ ਦਾ ਹੈਗਾ ਬੁਰਾ ਹਾਲ ਹੋਇਆ ਹੋਇਆ ਤੇ ਆਲਾ ਦੁਆਲਾ ਬਹੁਤ ਸੋਹਣਾ ਹੋਇਆ ਪਿਆ, ਮੌਸਮ ਘੈਂਟ ਆ। ਚਲੋ ਚੱਲਦੇ ਆ ਨੀਚੇ ਆਪਾਂ, ਹੁਣ ਚੱਲ ਕੇ ਦੇਖਦੇ ਆ, ਪਿੰਦਰ ਆ ਜਾਵੇ ਫਿਰ ਆਪਾਂ ਸਬਜ਼ੀ ਧਰਦੇ ਆ। ਲਓ ਜੀ ਪਤਾ ਨਹੀਂ ਟਾਈਮ ਕਿੰਨਾ ਹੋ ਗਿਆ, ਦੇਖਾਂ ਸਾਢੇ ਛੇ ਹੋ ਗਏ। ਚਲੋ ਚੱਲਦੇ ਥੱਲੇ, ਇੱਧਰ ਮੀਆਂ ਵੀ ਬੋਲ ਗਿਆ, ਆਪਾਂ ਉੱਧਰ ਲਾਤਾ। ਵੈਸੇ ਤੁਹਾਨੂੰ ਮੈਂ ਸਵੇਰੇ ਦੱਸਿਆ ਸੀ ਸ਼ਾਇਦ ਹਨਾ, ਇੱਥੋਂ ਤੁਹਾਨੂੰ ਦਿਖਦੀ ਹੋਊਗੀ ਮਸੀਤ ਸ਼ਾਇਦ, ਉੱਪਰੋਂ ਮੈਂ ਤੁਹਾਨੂੰ ਦਿਖਾਉਣੀ ਭੁੱਲ ਗਈ। ਇੱਥੇ ਇੱਥੇ ਹੀ ਹੈਗੀ, ਇਹਦੇ ਬੈਕ ਆ ਜਿਹੜਾ ਦਿਖਣੀ, ਇੱਥੋਂ ਦਿਖੂਗੀ। ਉਹ ਦੇਖੋ ਮੱਖੀਆਂ, ਉਹ ਸੀ ਸਾਹਮਣੇ ਨਿਸ਼ਾਨ ਦਿਸ ਰਿਹਾ ਨਾ ਤੁਹਾਨੂੰ ਕੋਠੇ ਕੋਲੇ, ਉਧਰ ਮਸੀਤ ਹੈਗੀ। ਲਓ ਜੀ ਆ ਜੇ ਪਿੰਦਰ, ਫੇਰ ਦੇਖਦੇ ਆ ਬਣਾਉਣੇ ਸਬਜ਼ੀ। ਸਬਜ਼ੀ ਸਬਜ਼ੀ ਰਹਿ ਗਈ, ਆਟਾ ਉਟਾ ਗੁੰਨਦਾ, ਕੱਪੜੇ ਵੀ ਉਤਾਰ ਹੀ ਲਵਾਂ। ਡਕਾਰ ਜੀ ਆ ਗਏ ਮੈਨੂੰ ਸਰਬਤ ਪੀ ਕੇ, ਵਧੀਆ ਫੀਲ ਹੋ ਰਿਹਾ। ਆਹ ਕੱਪੜੇ ਰੋਜ਼ ਦੇ ਕੱਪੜੇ ਧੋ ਲੋ, ਝਾੜੂ ਪੋਚਾ ਲਗਾ ਲੋ, ਫਿਰ ਇਹਨਾਂ ਨੂੰ ਸਮੇਟ ਲੋ, ਤੈਅ ਕਰ ਲੋ, ਅਲਮਾਰੀਆਂ 'ਚ ਸੈੱਟ ਕਰ ਲੋ ਜੀ। ਕਿਆ ਜ਼ਿੰਦਗੀ ਹੈ ਇੱਕ ਔਰਤ ਕੀ ਵੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰ ਲੋ, ਕੰਮ ਕਰ ਲੋ। ਸਹੀ ਗੱਲ ਆ। ਚਲੋ ਇੱਕ ਮਿੰਟ, ਕੱਪੜੇ ਆਪਾਂ ਉਤਾਰ ਲਏ। ਹੁਣ ਜਿੰਨੇ ਟਾਈਮ ਦੇ ਵਿੱਚ ਪਿੰਦਰ ਆਊਗਾ ਟਮਾਟਰ ਲੈ ਕੇ, ਉਨੇ ਟਾਈਮ ਦੇ ਵਿੱਚ ਮੈਂ ਕੱਪੜੇ ਨੇ ਜਿਹੜੇ ਉਹ ਤੈਅ ਕਰ ਦੂੰਗੀ। ਲਾਈਟ ਲਾ ਲਈ। ਲਓ ਜੀ ਦੂਸਰਾ ਦਿਨ ਵੀ ਆ ਗਿਆ ਤੇ ਵੀਡੀਓ ਨੂੰ ਐਡਿਟ ਕਰਨ ਲੱਗੀ ਸੀਗੀ, ਤੇ ਜਦੋਂ ਵੀਡੀਓ ਐਡਿਟ ਕਰਨ ਲੱਗੀ ਤਾਂ ਦੇਖਿਆ ਕਿ ਵੀਡੀਓ ਤਾਂ ਕੰਪਲੀਟ ਹੀ ਨਹੀਂ ਹੈਗਾ, ਕਿਉਂਕਿ ਅੱਜ ਸਵੇਰ ਤੋਂ ਕੋਈ ਵੀ ਵੀਡੀਓ ਜਿਹੜਾ ਮੈਂ ਸ਼ੂਟ ਨਹੀਂ ਕੀਤਾ ਹੈਗਾ। ਚਲੋ ਜੀ ਹੁਣ ਤੁਹਾਨੂੰ ਨਾ ਮੈਂ ਸੂਟ ਪਾ ਕੇ ਦਿਖਾਉਣੀ ਆਪਣਾ, ਜਿਹੜਾ ਪੱਕਾ ਤੁਹਾਡੇ ਯਾਦ ਹੋਵੇ ਮੀਸ਼ੋ ਤੋਂ ਮੰਗਵਾਇਆ ਸੀਗਾ, ਆਨਲਾਈਨ ਮੰਗਵਾਇਆ ਸੀਗਾ ਮੈਂ ਸੂਟ, ਕੁੜਤਾ ਸੈੱਟ ਮੰਗਵਾਇਆ ਸੀ ਨਾ, ਉਹ ਤੁਹਾਨੂੰ ਦਿਖਾਉਣੀ ਆ ਪਾ ਕੇ ਤੇ ਦੱਸਿਓ ਕਿਸ ਤਰ੍ਹਾਂ ਲੱਗਦਾ। ਨਹੀਂ ਫਿਰ ਉਹਨੂੰ ਆਪਾਂ ਥੋੜਾ ਜਿਹਾ ਕਰਵਾ ਲਾਂਗੇ ਸੈਟਿੰਗ, ਸਲਵਾਰ ਵਗੈਰਾ ਬਣਵਾ ਲਾਂਗੇ ਪਜਾਮੇ ਦੀ ਹੈ ਨਾ, ਤੇ ਕਮੀਜ਼ ਵੀ ਸੈਟਿੰਗ ਕਰਵਾ ਲਵਾਂਗੇ। ਮੈਂ ਰੱਖ ਲਏ ਸੀ ਜੀ ਤੁਹਾਡੇ ਕਹਿੰਦੇ, ਫਿਰ ਮੈਂ ਰਿਟਰਨ ਨਹੀਂ ਪਾਈ ਉਹਦੀ ਹੈ ਨਾ।
ਰੱਖ ਲਿਆ ਸੀਗਾ। ਤੇ ਦੂਸਰਾ ਇੱਕ ਭੈਣ ਹਰਪਿੰਦਰ ਕੌਰ ਦੀ ਆਈਡੀ ਤੋਂ ਉਹਨਾਂ ਨੇ ਪੁੱਛਿਆ ਸੀ ਵੀ ਮਿਰਚ ਦਾ ਅਚਾਰ ਤੁਹਾਡਾ ਕਿਸ ਤਰ੍ਹਾਂ ਦਾ, ਮਤਲਬ ਵਧੀਆ ਪਿਆ, ਉਹ ਕਹਿੰਦੇ ਵੀ ਖਰਾਬ ਤਾਂ ਨਹੀਂ ਹੋਇਆ ਹੈਗਾ, ਵੀ ਸਾਡੇ ਅਚਾਰ ਨੂੰ ਦੱਸਿਓ, ਕਹਿੰਦੇ ਉੱਲੀ ਕਿਉਂ ਲੱਗਦੀ ਹੈ ਹਨਾ। ਦੇਖੋ ਜੀ, ਦੋ ਤਿੰਨ ਰੀਜ਼ਨ ਹੁੰਦੇ ਨੇ ਅਚਾਰ ਜਿਹੜਾ ਆਪਣਾ ਖਰਾਬ ਹੁੰਦਾ, ਚਾਹੇ ਉਹ ਅੰਬ ਦਾ ਅਚਾਰ ਆ, ਚਾਹੇ ਮਿਰਚ ਦਾ ਅਚਾਰ ਆ, ਚਾਹੇ ਨਿੰਬੂ ਦਾ ਹਨਾ। ਦੋ ਤਿੰਨ ਰੀਜ਼ਨ ਹੁੰਦੇ ਨੇਗੇ। ਇਹ ਪਹਿਲਾ ਰੀਜ਼ਨ ਤਾਂ ਹੁੰਦਾ ਵੀ ਜਿਹੜਾ ਮਤਲਬ ਕਿ ਅਚਾਰ ਆ, ਚਾਹੇ ਮਿਰਚ ਦਾ ਚਾਹੇ ਨਿੰਬੂ ਦਾ, ਉਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਜਦੋਂ ਆਪਾਂ ਮਤਲਬ ਉਹਨੂੰ ਵਾਸ਼ ਕਰਦੇ ਹਾਂ, ਜਿਵੇਂ ਮਿਰਚਾਂ ਹੋ ਗਈਆਂ ਜਾਂ ਅਚਾਰ ਹੋ ਗਿਆ, ਉਹਨੂੰ ਧੋਨੇ ਆ ਹਨਾ, ਤਾਂ ਉਹ ਬਿਲਕੁਲ ਸੁੱਕੇ ਹੋਣੇ ਚਾਹੀਦੇ, ਡਰਾਈ ਹੋਣੇ ਚਾਹੀਦੇ ਨੇ, ਉਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਉਹਨੂੰ ਦੋ ਤੋਂ ਤਿੰਨ ਘੰਟੇ ਲਈ ਟਾਈਮ ਦਿਓ ਤੇ ਉਹਦਾ ਜਿਹੜਾ ਪਾਣੀ ਹੈ ਚੰਗੀ ਤਰ੍ਹਾਂ ਡਰਾਈ ਹੋ ਜਾਵੇ, ਸੁੱਕ ਜਾਵੇ ਹਨਾ। ਦੂਸਰਾ ਹੁੰਦਾ ਵੀ ਜਿਹੜਾ ਆਪਾਂ ਬਰਤਨ ਦੇ ਵਿੱਚ ਪਾਉਣੇ, ਉਹ ਬਰਤਨ ਵੀ ਬਿਲਕੁਲ ਸੁੱਕਾ ਤੇ ਉਹਨੂੰ ਧੁੱਪ ਲੱਗੀ ਹੋਵੇ ਹਨਾ। ਤੇ ਤੀਸਰਾ ਰੀਜ਼ਨ ਇਹ ਹੁੰਦਾ ਅਚਾਰ ਜਿਵੇਂ ਕਿ ਮਿਰਚਾਂ ਨੇ ਕਈ ਵਾਰ ਨਾ ਬਿਲਕੁਲ ਕੱਚੀਆਂ ਹੁੰਦੀਆਂ ਨੇ, ਉਹ ਅਚਾਰ ਵੀ ਫਿਰ ਆਪਣਾ ਖਰਾਬ ਹੋ ਜਾਂਦਾ। ਤੇ ਮਿਰਚਾਂ ਨੇ ਜਿਹੜੀ ਵਧੀਆ ਪੱਕੀਆਂ ਲਓ ਤੁਸੀਂ, ਵਧੀਆ ਬੀਜ ਵਾਲੀਆਂ, ਤੇ ਜਿਹੜੀ ਥੋੜ੍ਹੀ ਕੱਚੀ ਜਿਹੀ ਮਿਰਚ ਹੁੰਦੀ, ਜਿਵੇਂ ਮੈਂ ਵੀ ਅਲੱਗ ਕੱਢਤੀਆਂ ਸੀਗੀਆਂ ਨਾ, ਉਹ ਮਿਰਚਾਂ ਨੂੰ ਉੱਲੀ ਪੈਂਦੀ ਹੀ ਪੈਂਦੀ ਹੈਗੀ। ਤੇ ਇਹ ਹੋ ਸਕਦਾ। ਚੌਥਾ ਰੀਜ਼ਨ ਇਹ ਹੋ ਸਕਦਾ, ਜਿਵੇਂ ਆਪਾਂ ਅਚਾਰ ਕੱਢਦੇ ਹਾਂ, ਹਾਂ ਮਤਲਬ ਕਈ ਵਾਰ ਆਪਾਂ ਨਾ ਵਿੱਚ ਰੱਖ ਦਿੰਦੇ ਉਹਦੇ ਚਮਚ ਵਗੈਰਾ, ਉਹ ਨਹੀਂ ਰੱਖਣਾ ਚਾਹੀਦਾ। ਉਹਦੇ ਨਾਲ ਕੀ ਹੈ, ਕਾਲਾ ਵੀ ਹੋਊਗਾ ਤੇ ਅਚਾਰ ਆਪਣਾ ਖਰਾਬ ਵੀ ਹੋ ਜਾਂਦਾ। ਬਾਕੀ ਇਹ ਆ ਵੀ ਇੱਕ ਜਦੋਂ ਆਪਾਂ ਅਚਾਰ ਨੂੰ ਪਾਉਂਦੇ ਆ ਤਾਂ ਉਹਨੂੰ ਇੱਕ ਹਫ਼ਤੇ ਤੱਕ ਹਿਲਾਉਂਦੇ ਰਹੋ, ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰ ਉਹਨੂੰ ਜ਼ਰੂਰ ਹਿਲਾਓ ਅਚਾਰ ਨੂੰ। ਧੁੱਪ ਲਵਾਉਣ ਦੀ ਕੋਈ ਲੋੜ ਨਹੀਂ ਹੈਗੀ ਹੈ ਨਾ, ਇੱਦਾਂ ਹੀ ਹਿਲਾਓ। ਤੇ ਸਿਰਕਾ ਜ਼ਰੂਰ ਪਾਓ ਮਿਰਚਾਂ ਦੇ ਵਿੱਚ, ਚਾਹੇ ਹੈ ਨਾ ਆਪਾਂ ਖੱਟਾ ਮਤਲਬ ਕਿ ਨਿੰਬੂ ਦਾ ਰਸ ਵੀ ਪਾ ਸਕਦੇ ਆ, ਇਹ ਜ਼ਰੂਰ ਪਾਇਓ ਤੁਸੀਂ ਹੈ ਨਾ। ਬਸ ਇਹੀ ਰੀਜ਼ਨ ਹੁੰਦੇ ਨੇ, ਹੋਰ ਕੋਈ ਰੀਜ਼ਨ ਨਹੀਂ ਹੁੰਦੇ ਹੈ ਨਾ। ਤੇ ਬਾਕੀ ਕਈ ਵਾਰ ਆਪਣੇ ਭੈਣਾਂ ਨੂੰ ਆਪਾਂ ਜਿਵੇਂ ਕਿ ਧਿਆਨ ਰੱਖਣਾ ਪੈਂਦਾ ਅਚਾਰ ਪ੍ਰਤੀ ਹੈ ਨਾ, ਉਹ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਮੈਂ ਨਹੀਂ ਇੱਥੇ ਕਹਿ ਸਕਦੀ ਹੈ ਨਾ। ਤੇ ਉਹ ਤੁਹਾਨੂੰ ਪਤਾ ਹੀ ਹੈ ਜੀ ਵੀ ਆਪਾਂ ਉਹ ਚੀਜ਼ਾਂ ਦਾ ਉਹ ਵਾਲੇ ਹੱਥ ਆਪਾਂ ਦੇਖੋ ਨਾ ਲਾਈਏ ਹੈ ਨਾ। ਜ਼ਰੂਰ ਹੁੰਦਾ ਵੀ ਉਹ ਧਿਆਨ ਰੱਖਣਾ ਨਾ, ਖਾਸ ਕਰਕੇ ਭੈਣਾਂ ਦਾ ਹੀ ਹੈ ਜਾਂ ਬੱਚਿਆਂ ਦਾ ਵੀ, ਉਹ ਧਿਆਨ ਜ਼ਰੂਰ ਰੱਖਿਆ ਕਰੋ। ਉਹ ਰੀਜ਼ਨ ਵੀ ਹੁੰਦਾ ਵੀ ਆਪਣਾ ਅਚਾਰ ਜਿਹੜਾ ਖਰਾਬ ਹੋ ਜਾਂਦਾ। ਠੀਕ ਆ ਜੀ, ਮੈਂ ਵੈਸੇ ਦੱਸ ਹੀ ਦਿੰਦੀ ਹਾਂ, ਚਲੋ ਇਹਦੇ ਵਿੱਚ ਕੋਈ ਉਹ ਦੱਸਣ ਦੇ ਵਿੱਚ ਵੀ ਕੋਈ ਉਹ ਨਹੀਂ ਹੈ ਨਾ। ਮਾਹਵਾਰੀ ਟਾਈਮ ਆਪਾਂ ਅਚਾਰ ਆ ਜਿਹੜਾ, ਇਹ ਜ਼ਰੂਰੀ ਮੇਨ ਪੁਆਇੰਟ ਇਹ ਹੈਗਾ ਵੀ ਜਦੋਂ ਮਾਹਵਾਰੀ ਟਾਈਮ ਆਪਾਂ ਅਚਾਰ ਨੂੰ ਨਾ ਹੱਥ ਲਾਓ ਹੋਣਾ ਪੈਣਾ, ਉਹ ਰੀਜ਼ਨ ਵੀ ਹੁੰਦਾ, ਉਦੋਂ ਵੀ ਅਚਾਰ ਜਿਹੜਾ ਆਪਣਾ ਖਰਾਬ ਹੁੰਦਾ ਹੀ ਹੁੰਦਾ ਹੈ ਨਾ। ਚਲੋ ਜੀ, ਦਿਖਾਉਂਦੇ ਤੁਹਾਨੂੰ ਅਚਾਰ ਤੇ ਵੀਡੀਓ ਦਾ ਫਿਰ ਆਪਾਂ ਐਂਡ ਵੀ ਕਰਾਂਗੇ, ਸੂਟ ਵੀ ਪਾ ਕੇ ਦਿਖਾਉਂਦੇ ਤੁਹਾਨੂੰ। ਠੀਕ ਆ ਜੀ, ਸੂਟ ਮੈਂ ਪਹਿਨ ਲਿਆ ਦੇਖੋ, ਤੇ ਥੋੜਾ ਜਿਹਾ ਦੂਰ ਹੋ ਕੇ ਦਿਖਾਵਾਂ ਇਸ ਤਰ੍ਹਾਂ ਲੱਗ ਰਿਹਾ। ਹੁਣ ਘਰ ਕੋਈ ਹੈ ਨਹੀਂ, ਇਸ ਤਰ੍ਹਾਂ ਲੱਗ ਰਿਹਾ ਦੇਖੋ। ਵੈਸੇ ਤਾਂ ਠੀਕ ਲੱਗ ਰਿਹਾ ਪਰ ਥੋੜਾ ਲੂਜ਼ ਹੈਗਾ। ਗਲਾ ਵੀ ਇਹਦਾ ਸੋਹਣਾ ਬਣਿਆ ਹੋਇਆ ਦੇਖੋ, ਬਹੁਤ ਸੋਹਣਾ ਗਲਾ ਬਣਿਆ ਹੋਇਆ ਹੈਗਾ ਤੇ ਥੋੜਾ ਜਿਹਾ ਲੂਜ਼ ਆ ਇੱਥੋਂ, ਵੈਸੇ ਵਧੀਆ ਠੀਕ ਆ। ਨੀਚੇ ਦਿਖਾਵਾਂ ਤੁਹਾਨੂੰ ਪੈਂਟ ਪਲੱਸ ਪਜਾਮਾ ਇਹਦਾ, ਆਹ ਦੇਖੋ ਇਸ ਤਰ੍ਹਾਂ ਲੱਗ ਰਿਹਾ। ਪ੍ਰੈਸ ਕਰਨ ਵਾਲਾ ਹੈਗਾ, ਪ੍ਰੈਸ ਕਰਕੇ ਵਧੀਆ ਲੱਗੂਗਾ ਤੇ ਇਸ ਤਰ੍ਹਾਂ ਲੱਗ ਰਿਹਾ ਹੈਗਾ।
ਵੈਸੇ ਤਾਂ ਪੀਸ ਬਹੁਤ ਸੋਹਣਾ ਹੈਗਾ ਇਹ ਵੀ, ਐਵੇਂ ਕੋਈ ਵੀ ਉਹ ਨਹੀਂ ਹੈਗਾ, ਬਹੁਤ ਸੋਹਣਾ ਪੀਸ ਹੈਗਾ। ਆਹ ਦੇਖੋ, ਪਰ ਥੋੜਾ ਅੰਡਰ ਸ਼ਰਟ ਵਗੈਰਾ ਪਾਉਣੀ ਪਊ, ਥੋੜਾ ਪਤਲਾ ਵੀ ਲੱਗ ਰਿਹਾ ਮੈਨੂੰ। ਚਲੋ ਜੀ, ਲਓ ਜੀ, ਹੁਣ ਤੁਹਾਨੂੰ ਆਪਾਂ ਅਚਾਰ ਦਿਖਾ ਦਿੰਦੇ ਆ। ਆਹ ਦੇਖੋ, ਬਿਲਕੁਲ ਵਧੀਆ ਪਿਆ ਅਚਾਰ, ਕਿਤੋਂ ਕੁਝ ਵੀ ਨਹੀਂ ਹੋਇਆ। ਦੇਖੋ, ਬਹੁਤ ਸੋਹਣਾ ਪਿਆ ਅਚਾਰ। ਬਸ ਇਹਨੂੰ ਇਦਾਂ ਹਿਲਾਉਂਦੇ ਰਿਹਾ ਕਰੋ। ਆਹ ਦੇਖੋ, ਆਪਾਂ ਤੁਹਾਨੂੰ ਆਲੇ ਦੁਆਲਿਓਂ ਸਾਰਾ ਦਿਖਾ ਰਹੇ ਹਾਂਗੇ ਵੀ ਬਹੁਤ ਸੋਹਣਾ ਬਣਿਆ। ਇਹਨੂੰ ਚਾਹੇ ਇੱਕ ਸਾਲ ਲਈ ਰੱਖੋ, ਜਿੰਨਾ ਟਾਈਮ ਤੁਹਾਡੇ ਅਚਾਰ ਖਤਮ ਨਹੀਂ ਹੁੰਦਾ ਉਨਾ ਟਾਈਮ ਵਧੀਆ ਰਹੂਗਾ ਇਹ ਅਚਾਰ। ਆਹ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ, ਤੇ ਬਹੁਤ ਸੋਹਣਾ ਪਿਆ। ਵੈਸੇ ਮੈਂ ਇੱਕ ਵਾਰ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੀ ਆ। ਇੱਕ ਆਹ ਦੇਖੋ, ਆਹ ਦੇਖੋ, ਬਿਲਕੁਲ ਨਾ ਅਚਾਰ ਵਧੀਆ ਪਿਆ, ਕੁਛ ਵੀ ਨਹੀਂ ਹੋਇਆ। ਬਸ ਇਹਨੂੰ ਹਿਲਾਓ ਦਿਨ 'ਚ ਦੋ ਤਿੰਨ ਵਾਰ, ਇੱਕ ਹਫ਼ਤਾ ਲਗਾਤਾਰ ਇਹਨੂੰ ਹਿਲਾਓ ਤੇ ਬਾਕੀ ਜੋ ਤੁਹਾਨੂੰ ਮੈਂ ਦੱਸਿਆ ਉਹ ਕਰੋ, ਹਨਾ। ਚਲੋ ਜੀ, ਠੀਕ ਆ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਕੱਲ ਨੂੰ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.